Welcome back Chanakya Education Academy Barnala. ਆਪਾਂ ਚਾਲੁਕਿਆ ਸਾਮਰਾਜ ਕਰ ਰਹੇ ਸੀ, ਬਤਾਪੀ ਵਾਲੇ ਚਾਲੁਕਿਆ ਕਰ ਲਏ। ਅੱਜ ਆਪਾਂ ਵੇਂਗੀ ਵਾਲੇ ਚਾਲੁਕਿਆਂ ਬਾਰੇ ਪੜਾਂਗੇ। ਸਾਊਥ ਇੰਡੀਅਨ ਕਿੰਗਡਮ ਸੀ ਜਿਹੜੀਆਂ, ਦੱਖਣੀ ਭਾਰਤ ਦੇ ਰਾਜਵੰਸ਼, 8ਵੀਂ ਤੋਂ ਲੈ ਕੇ 6ਵੀਂ, 7ਵੀਂ, 8ਵੀਂ, 9ਵੀਂ, 10ਵੀਂ, 11ਵੀਂ, 12ਵੀਂ ਸਦੀ ਤੱਕ। ਠੀਕ ਹੈ ਜੀ। ਚਾਲੁਕਿਆ ਵੰਸ਼ ਆ ਜਿਹੜਾ ਸਾਡੇ ਕੋਲੇ, ਇਹ ਵੇਂਗੀ ਦੇ ਚਾਲੁਕਿਆ ਬੋਲਿਆ ਗਿਆ। ਜਿਹੜੀ ਵੇਂਗੀ ਵਾਲੇ ਚਾਲੁਕਿਆ ਸੰਸਥਾਪਕ ਵਿਸ਼ਨੂਵਰਧਨ। ਰਾਜਧਾਨੀ ਦੀ ਵੇਂਗੀ ਦੇ ਵਿੱਚ ਆਂਧਰਾ ਪ੍ਰਦੇਸ਼ ਦੇ ਵਿੱਚ ਆ ਗਈ। ਤੇ ਕ੍ਰਮਵਾਰ ਜਿਹੜੀਆਂ ਇਹਨਾਂ ਦੀਆਂ ਰਾਜਧਾਨੀਆਂ ਰਹਿ ਚੁੱਕੀਆਂ ਨੇ, ਉਹ ਕਿਹੜੀਆਂ ਕਿਹੜੀਆਂ ਰਹਿ ਚੁੱਕੀਆਂ ਨੇ? ਪਿਸਤਾਪੁਰ, ਵੇਂਗੀ ਤੇ ਰਾਜਮੁੰਦਰੀ ਰਹਿ ਚੁੱਕੀਆਂ ਨੇ। ਠੀਕ ਹੈ ਜੀ। ਹੁਣ ਜੇ ਇਹਨਾਂ ਦੇ ਪ੍ਰਸਿੱਧ ਸ਼ਾਸਕਾਂ ਦੀ ਗੱਲ ਕਰ ਲਈਏ, ਪ੍ਰਸਿੱਧ ਸ਼ਾਸਕ ਕਿਹੜੇ ਕਿਹੜੇ ਨੇ ਸਾਡੇ ਕੋਲੇ? ਜੈ ਸਿੰਘ ਪਹਿਲਾ ਤੇ ਇੰਦਰ ਵਰਮਨ, ਵਿਸ਼ਨੂਵਰਧਨ ਦੂਜਾ, ਜੈ ਸਿੰਘ ਦੂਜਾ ਤੇ ਵਿਸ਼ਨੂਵਰਧਨ ਦੂਜਾ, ਇਹਨਾਂ ਦੇ ਇਹ ਫੇਮਸ ਰਾਜੇ ਹੋਏ ਨੇ। ਠੀਕ ਹੈ ਜੀ, ਪ੍ਰਸਿੱਧ ਰਾਜਾ। ਤੇ ਪ੍ਰਤਾਪੀ ਰਾਜਾ ਪੁੱਛ ਲੈਤਾ ਜਾਂਦਾ ਵਿਜੇਦੱਤੇ ਤੀਜਾ। ਠੀਕ ਹੈ ਜੀ, ਜਿਸ ਦਾ ਸੈਨਾਪਤੀ ਕੌਣ ਸੀਗਾ? ਪਾਂਡੂਰੰਗ। ਇਹਦਾ ਸੈਨਾਪਤੀ ਕੌਣ ਸੀਗਾ? ਪਾਂਡੂਰੰਗ। ਆ ਵਿਸ਼ਨੂਵਰਧਨ ਇੱਥੇ ਦੂਜਾ ਤੇ ਇੱਥੇ ਤੀਜਾ ਆਊਗਾ। ਠੀਕ ਹੈ ਜੀ, ਵਿਸ਼ਨੂਵਰਧਨ ਪ੍ਰਤਾਪੀ ਰਾਜੇ ਵਿਜੇਦੱਤੇ ਤੇ ਤੀਸਰਾ ਸੀਗਾ ਜਿਹੜਾ, ਉਹਦਾ ਸੈਨਾਪਤੀ ਕੌਣ ਸੀਗਾ ਜੀ? ਪਾਂਡੂਰੰਗ। ਠੀਕ ਹੈ ਜੀ। ਨੈਕਸਟ ਆ ਗਿਆ ਵੇਂਗੀ। ਵੇਂਗੀ ਦੇ ਵਿੱਚ ਪ੍ਰਾਚੀਨ ਰਾਜ ਜਿਹੜਾ ਆਧੁਨਿਕ ਆਂਧਰਾ ਪ੍ਰਦੇਸ਼ ਤੇ ਲੈ ਕੇ ਕ੍ਰਿਸ਼ਨਾ ਅਤੇ ਗੋਦਾਵਰੀ ਨਦੀਆਂ ਦੇ ਵਿੱਚ ਸੀਗਾ। ਠੀਕ ਹੈ ਜੀ। ਨਦੀਆਂ ਪੁੱਛ ਲੈਤਾ ਜਾਂਦਾ ਵੀ ਵੇਂਗੀ ਸਾਮਰਾਜ ਹੋਇਆ ਜਿਹੜਾ, ਉਹ ਕਿੱਥੇ ਤੋਂ ਕਿੱਥੇ ਤੱਕ ਹੋਇਆ? ਆਂਧਰਾ ਪ੍ਰਦੇਸ਼, ਕ੍ਰਿਸ਼ਨਾ ਤੇ ਗੋਦਾਵਰੀ ਨਦੀਆਂ ਦੇ ਵਿਚਕਾਰ। ਠੀਕ ਹੈ ਜੀ। ਤੇ ਵੇਂਗੀ ਦੀ ਪਛਾਣ ਗੋਦਾਵਰੀ ਦੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਗਾ, ਪਿੰਡੀ ਵੇਂਗੀ। ਠੀਕ ਹੈ ਜੀ, ਉਹ ਸਥਾਨ ਤੋਂ ਕੀਤੀ ਜਾਂਦੀ ਹੈ ਵੀ ਇੱਥੇ ਇਹਨਾਂ ਦਾ ਰਾਜ ਸੀਗਾ। ਬਤਾਪੀ ਦੇ ਸਮੂਹ ਜਿਹੜੇ ਚਾਲੁਕਾ ਸ਼ਾਸਕ ਸੀਗੇ, ਉਹ ਪੁਲਕੇਸ਼ਨ ਦੂਜੇ, ਬਤਾਪੀ ਦੇ ਚਾਲੁਕਾ ਸੀਗਾ ਪੁਲਕੇਸ਼ਨ ਦੂਜਾ, ਉਹਨੇ ਬਤਾਪੀ ਨੂੰ ਜਿੱਤਿਆ ਸੀਗਾ, ਉਹਨੇ ਇਸ ਸਥਾਨ ਨੂੰ ਜਿੱਤਿਆ ਸੀਗਾ। ਕਿਹਨੂੰ? ਵੇਂਗੀ ਨੂੰ। ਬਤਾਪੀ ਵਾਲਿਆਂ ਨੇ, ਪੁਲਕੇਸ਼ਨ ਦੂਜੇ ਨੇ ਇਸ ਸਥਾਨ ਵੇਂਗੀ ਨੂੰ ਜਿੱਤਿਆ ਸੀ ਤੇ ਆਪਣੇ ਛੋਟੇ ਭਰਾ ਨੂੰ ਕੀ ਕਰਤਾ? ਵਿਸ਼ਨੂਵਰਧਨ ਨੂੰ ਨਿਯੁਕਤ ਕਰਤਾ ਸੀ ਇੱਥੇ। ਤੇ ਬਾਅਦ ਵਿੱਚ ਕੀ ਹੋ ਗਿਆ? ਇਹ ਸਾਮਰਾਜ ਇੱਕ ਸੁਤੰਤਰ ਚਾਲੁਕਿਆ ਰਾਜਵੰਸ਼ ਕਹਾਉਣ ਲੱਗ ਗਿਆ, ਜਿਸ ਨੂੰ ਪੂਰਬੀ ਚਾਲੁਕਿਆ ਦੇ ਨਾਮ ਨਾਲ ਜਾਣਿਆ ਜਾਂਦਾ। ਤੇ ਇਹਨਾਂ ਦੀ ਰਾਜਧਾਨੀ ਕਿਹੜੀ ਬਣ ਗਈ ਸੀ? ਵੇਂਗੀ। ਠੀਕ ਹੈ ਜੀ। ਜੇ ਆਪਾਂ ਇੰਡੀਆ ਦਾ ਨੀਚਲਾ ਮੈਪ ਦੇਖ ਲਈਏ ਇਹ, ਤੇ ਇਹਨਾਂ ਦੀ ਜਿਹੜੀ ਇੱਥੋਂ ਲੈ ਕੇ ਆਂਧਰਾ, ਕ੍ਰਿਸ਼ਨਾ, ਗੋਦਾਵਰੀ ਨਦੀਆਂ ਨੇ, ਠੀਕ ਹੈ ਜੀ, ਇੱਥੇ, ਠੀਕ ਹੈ ਜੀ, ਇੱਥੇ ਆਸ ਦੇ ਵਿੱਚ ਰਾਜ ਇਹਨਾਂ ਦਾ ਸੀਗਾ। ਠੀਕ ਹੈ ਜੀ। ਤੇ ਪੁਲਕੇਸ਼ਨ ਦੂਜਾ ਜਿਹੜਾ ਪੂਰਬੀ ਚ ਪੱਛਮੀ ਚਾਲੁਕਿਆ ਵਾਲੇ ਇੱਥੇ ਰਾਜ ਕਰਦੇ ਸੀ, ਉਹਨੇ ਇਹ ਖੇਤਰ ਜਿੱਤਿਆ। ਜਿੱਤ ਕੇ ਕਿਹਨੂੰ ਦਿੱਤਾ? ਆਪਦੇ ਛੋਟੇ ਭਰਾ ਵਿਸ਼ਨੂਵਰਧਨ ਨੂੰ, ਤੇ ਉਹਨੇ ਆਪਦਾ ਸਾਮਰਾਜ ਅਲੱਗ ਸਥਾਪਿਤ ਕਰ ਲਿਆ ਵੇਂਗੀ ਦੇ ਵਿੱਚ। ਰਾਜਧਾਨੀ ਕਿਹੜੀ ਬਣਾਈ ਇਹਨਾਂ ਨੇ? ਵੇਂਗੀ। ਠੀਕ ਹੈ ਜੀ। ਤੇ ਸ਼ਾਸਕ ਕਿਹੜੇ ਹੋਏ ਨੇ ਇਹਨਾਂ ਦੇ? ਰਾਜੇ ਕਿਹੜੇ ਹੋਏ ਨੇ ਜੀ? ਠੀਕ ਹੈ ਜੀ, ਰਾਜੇ ਹੋਏ ਨੇ ਸਾਡੇ ਕੋਲੇ ਵਿਸ਼ਨੂਵਰਧਨ ਪਹਿਲਾ ਗਾ। ਠੀਕ ਹੈ, ਵਿਸ਼ਨੂਵਰਧਨ, ਇਹਦੀ ਆਪਾਂ ਟ੍ਰਿਕ ਕਰ ਲਾਂਗੇ ਇੱਕ। ਵਿਸ਼ਨੂੰ ਆਗਾ, ਵਿਸ਼ਨੂੰ ਦੀ ਜੈ ਜੈ ਕਰਦਾ ਇੰਦਰ। ਠੀਕ ਹੈ ਜੀ, ਵਿਸ਼ਨੂੰ ਦੀ ਜੈ ਜੈ ਕਰਦਾ ਇੰਦਰ। ਠੀਕ ਹੈ ਜੀ। ਵਿਸ਼ਨੂੰ ਕਹਿੰਦਾ, ਜਾਂ ਇਸ ਤਰ੍ਹਾਂ ਕਰ ਲਿਓ ਆਪਾਂ, ਵਿਸ਼ਨੂੰ ਆ ਜਿਹੜਾ ਜੈ ਜੈ ਕਿਹਦੀ ਕਰਦਾਗਾ? ਇੰਦਰ ਦੀ। ਵਿਸ਼ਨੂੰ ਜੈ ਜੈ ਕਰ ਰਿਹਾ ਇੰਦਰ ਦੀ। ਫਿਰ ਵਿਸ਼ਨੂੰ ਮੰਗ ਰਿਹਾਗਾ ਜੈ ਜੈ, ਠੀਕ ਹੈ, ਕੁੱਲ ਤੋਂ, ਕਿਹਦੀ? ਵਿਸ਼ਨੂੰ ਦੀ। ਠੀਕ ਹੈ ਜੀ। ਕਿਵੇਂ ਕਰਾਂਗੇ? ਵਿਸ਼ਨੂੰ ਜੈ ਜੈ ਕਰਦਾ ਇੰਦਰ ਦੀ, ਵਿਸ਼ਨੂੰ ਮੰਗ ਰਿਹਾ ਜੈ ਜੈ ਕੁੱਲ ਦੀ ਵਿਸ਼ਨੂੰ ਤੋਂ। ਠੀਕ ਹੈ ਜੀ। ਇਹਨਾਂ ਦੇ ਰਾਜੇ ਬਾਰੇ ਪਤਾ ਲੱਗ ਜੂ ਆਪਾਂ ਨੂੰ। ਵਿਸ਼ਨੂਵਰਧਨ ਪਹਿਲਾ, ਵਿਸ਼ਨੂਵਰਧਨ ਹੋ ਗਿਆ ਜੈ ਸਿੰਘ। ਠੀਕ ਹੈ ਜੀ। ਤੇ ਇੰਦਰ ਵਰਧਨ, ਵਿਸ਼ਨੂਵਰਧਨ ਦੂਜਾ, ਮੰਗੀ ਯੁਵਰਾਜ, ਜੈ ਸਿੰਘ ਦੂਜਾ, ਕੁਕੁਲੀ ਵਿਕਰਮਾਦਿੱਤਿਆ, ਤੇ ਅੱਗੇ ਵਿਸ਼ਨੂਵਰਧਨ, ਠੀਕ ਹੈ ਜੀ, ਤੀਸਰਾ ਆ ਗਿਆ। ਇੱਥੇ ਤੱਕ ਆਪਾਂ ਨੇ ਟ੍ਰਿਕ ਕੀਤਾ ਸੀ। ਇਸ ਤੋਂ ਬਾਅਦ ਕਿਹੜੇ ਰਾਜੇ ਆਉਂਦੇ ਨੇ ਸਾਡੇ ਕੋਲੇ? ਵਿਜੇ। ਠੀਕ ਹੈ ਜੀ। ਵਿਜੇ ਹੋ ਗਈ ਕਿਹਦੀ? ਵਿਸ਼ਨੂੰ ਦੀ ਵਿਜੇ। ਠੀਕ ਹੈ ਜੀ। ਵਿਜੇ ਹੋ ਗਈ ਵਿਸ਼ਨੂੰ ਦੀ ਵਿਜੇ ਨਾਲ। ਠੀਕ ਹੈ, ਇਹ ਟ੍ਰਿਕ ਕਰ ਲਾਂਗੇ ਆਪਾਂ। ਵਿਜੇ ਪਹਿਲਾ ਜਿਹੜਾ ਸਾਡੇ ਕੋਲੇ, ਠੀਕ ਹੈ ਜੀ, ਵਿਜੇ ਪਹਿਲੇ ਨੇ ਇਸ ਰਾਜਵੰਸ਼ ਨੂੰ ਰਾਸ਼ਟਰਕੂਟਾ ਤੋਂ ਬਚਾਇਆ ਸੀ। ਰਾਸ਼ਟਰਕੂਟਾ ਨੇ ਹਮਲੇ ਕੀਤੇ ਸੀ ਕਿਹਦੇ ਸਮੇਂ? ਵਿਜੇਦੱਤੇ ਪਹਿਲੇ ਦੇ ਸਮੇਂ ਵੇਂਗੀ ਦੇ ਉੱਤੇ। ਠੀਕ ਹੈ ਜੀ। ਵਿਸ਼ਨੂਵਰਧਨ ਚੌਥਾ ਹੋਇਆ ਜਿਹੜਾ, ਇਹ 764 ਤੋਂ ਲੈ ਕੇ 799 ਤੱਕ।
ਠੀਕ ਹੈ ਜੀ। ਵਿਸ਼ਨੂਵਰਧਨ ਚੌਥੇ ਨੇ ਕਹਿੰਦੇ ਰਾਸ਼ਟਰਕੂਟਾਂ ਦੇ ਸ਼ਾਸਕ ਸੀਗਾ ਜਿਹੜਾ ਕ੍ਰਿਸ਼ਨ ਪਹਿਲੇ ਅਤੇ ਧਰੁਵ ਤੋਂ ਹਾਰ ਗਿਆ ਸੀ। ਵਿਸ਼ਨੂਵਰਧਨ ਚੌਥਾ ਸੀ ਜਿਹੜਾ। ਅੱਗੇ ਵਿਜੇਦੱਤਿਆ ਉਹਨਾਂ ਦੂਜਾ, ਇਹ ਰਾਜਵੰਸ਼ ਦਾ ਆਖਰੀ ਮਹਾਨ ਸ਼ਾਸਕ ਹੋਇਆ। ਠੀਕ ਹੈ ਜੀ, ਜਿਨ੍ਹਾਂ ਨੇ ਪੱਲਵਾਂ ਦੇ ਨਾਲ ਨਾਲ ਮੈਸੂਰ, ਗੰਗ, ਰਾਸ਼ਟਰਕੂਟ, ਪਾਂਡੇ ਅਤੇ ਕਲਚੂਰੀ ਰਾਜਿਆਂ ਨੂੰ ਹਰਾਇਆ ਸੀ। ਇਹ ਆਖਰੀ ਵਿਜੇਦੱਤਿਆ ਦੂਜਾ ਹੋਇਆ ਗਾ। ਠੀਕ ਹੈ ਜੀ। ਕਿਹਨਾਂ ਕਿਹਨਾਂ ਨੂੰ ਹਰਾਇਆ? ਮੈਸੂਰਾਂ ਨੂੰ, ਗੰਗਾ ਨੂੰ, ਰਾਸ਼ਟਰਕੂਟਾਂ ਨੂੰ, ਪਾਂਡਿਆਂ ਨੂੰ, ਕਲਚੂਰੀਆਂ ਨੂੰ। ਠੀਕ ਹੈ ਜੀ। ਇਹ ਤੋਂ ਬਾਅਦ ਵੀ ਕਾਫੀ ਰਾਜੇ ਹੋਏ ਨੇ ਇਹਨਾਂ ਦੇ, ਪਰ ਲਾਸਟ ਜਿਹੜਾ ਮੰਨਿਆ ਜਾਂਦਾ ਵਿਜੇਦੱਤਿਆ ਇਸ ਵੰਸ਼ ਦਾ ਆਖਰੀ ਸ਼ਾਸਕ ਸੀਗਾ। ਇੱਕ ਦੋ ਹੋਰ ਹੋਏ ਸ਼ਾਸਕ ਹੋਏ ਸੀ ਦੋ, ਪਰ ਉਹ ਸਮੰਤ ਸੀਗੇ। ਠੀਕ ਹੈ, ਉਹਨਾਂ ਨੂੰ ਆਪਾਂ ਰਾਜੇ ਨਹੀਂ ਮੰਨਾਂਗੇ, ਉਹ ਸਮੰਤ ਸੀਗੇ ਕਿਸੇ ਦੇ। ਤਾਂ ਇਸ ਕਰਕੇ ਵਿਜੇਦੱਤਿਆ ਸੱਤਵਾਂ ਜਿਹੜਾ ਇਹਨਾਂ ਦਾ ਆਖਰੀ ਸਮਰਾਟ ਬਣਿਆ। ਇਸ ਤੋਂ ਬਾਅਦ ਕੀ ਹੋਇਆ? ਜਿਹੜਾ ਚਾਲੁਕਿਆ ਰਾਜ ਅਤੇ ਚੌਲ ਰਾਜ ਸੀਗਾ ਜਿਹੜਾ, ਉਹ ਆਪਸ ਵਿੱਚ ਵਿਆਹ ਸੰਬੰਧ ਸਥਾਪਿਤ ਹੋਣ ਕਰਕੇ ਕਹਿੰਦੇ, ਠੀਕ ਹੈ ਜੀ, ਰਾਜਾ ਕੋਲਤੁੰਗ ਪਹਿਲਾ ਸੀਗਾ ਜਿਹੜਾ, ਉਹ ਰਾਜਕੁਮਾਰੀ ਚੌਲਾਂ ਦੀ ਰਾਜਕੁਮਾਰੀ ਮਧੁਰਿਕਤਾ ਨਾਲ ਵਿਆਹ ਕਰਵਾ ਲਿਆ, ਜਿਸ ਨਾਲ ਚੌਲ ਤੇ ਚਾਲੁਕਿਆ ਵੰਸ਼ ਦੀ ਕਹਿੰਦੇ ਸ਼ੁਰੂਆਤ ਹੋਈ ਆ। ਤੇ ਇਸ ਨੇ ਕਹਿੰਦੇ ਵਿਜੇਦੱਤੇ ਸੱਤਵੇਂ ਨੂੰ ਹਟਾ ਕੇ ਇਹ ਰਾਜ ਤੇ ਆਪਣੇ ਪੁੱਤਰ ਨੂੰ ਦੇ ਦਿੱਤਾ, ਜਿਸ ਨਾਲ ਚਾਲੁਕਿਆ ਰਾਜ ਦਾ ਅੰਤ ਹੋ ਗਿਆ। ਤੇ ਕਿਹੜੇ ਰਾਜਵੰਸ਼ ਦੀ? ਚੌਲ ਤੇ ਚਾਲੁਕਿਆ ਰਾਜਵੰਸ਼ ਦੀ ਕੋਲਤੁੰਗ ਪਹਿਲਾ ਸਥਾਪਿਤ ਹੋ ਗਿਆ ਸੀਗਾ। ਠੀਕ ਹੈ ਜੀ। ਇਹ ਆਪਾਂ ਉਧਰ ਪੜ੍ਹ ਚੁੱਕੇ ਹਾਂ ਪਿਛਲੀ ਵੀਡੀਓ ਦੇ ਵਿੱਚ। ਇਸ ਤੋਂ ਬਾਅਦ ਇਹਨਾਂ ਦੇ ਆਰਕੀਟੈਕਚਰ ਜਿਹੜਾ ਆਉਂਦਾ ਸਾਡੇ ਕੋਲੇ, ਬਣਾਇਆ ਕੀ ਕੀ ਹੈ ਇਹਨਾਂ ਨੇ। ਦ੍ਰਵਿੜ ਕਲਾ ਸ਼ੈਲੀ ਦਾ ਵਿਕਾਸ ਆ ਜਿਹੜਾ ਇਹਨਾਂ ਦੇ ਸਮੇਂ ਹੋਇਆ ਵੇਂਗੀ ਦੇ ਵਿੱਚ। ਵੇਂਗੀ ਦੇ ਵਿੱਚ ਚਾਲੁਕਿਆਂ ਨੇ ਦ੍ਰਵਿੜ ਕਲਾ ਸ਼ੈਲੀ, ਠੀਕ ਹੈ, ਦੀ ਸਰਪ੍ਰਸਤੀ ਕੀਤੀ ਸੀਗੀ, ਜਿਸ ਦੀ ਵਿਸ਼ੇਸ਼ਤਾ ਵਿੱਚ ਵਿਲੱਖਣ ਕਹਿੰਦੇ ਪਿਰਾਮਿਡ ਆਕਾਰ ਦਾ, ਠੀਕ ਹੈ ਜੀ, ਟਾਵਰਾਂ ਦਾ ਜਾਂ ਫਿਰ ਵਿਮਾਨਾਂ ਦੁਆਰਾ ਕੀਤੀ ਜਾਂਦੀ ਸੀ। ਇਹਨਾਂ ਮੰਦਰਾਂ ਵਿੱਚ ਆਮ ਤੌਰ ਤੇ ਕਹਿੰਦੇ ਵਰਗਾਕਾਰ ਕੀ ਮਿਲਿਆ ਗਿਆ? ਵਰਗਾਕਾਰ ਤੇ ਆਇਤਾਕਾਰ ਪਵਿੱਤਰ ਸਥਾਨ, ਠੀਕ ਹੈ ਜੀ, ਮਿਲੇ ਨੇ। ਗਰਭ ਗ੍ਰਹਿ ਮਿਲਿਆ ਗਾ ਅਤੇ ਇੱਕ ਕੀ ਮਿਲਿਆਗਾ? ਹਾਲ ਮੰਡਪ ਮਿਲਿਆਗਾ। ਤੇ ਜੋ ਗੁੰਝਲਦਾਰ ਕਹਿੰਦੇ ਉਕੀਰੀਆਂ ਹੋਈਆਂ ਥੰਮਾਂ ਦੁਆਰਾ ਸਥਾਪਿਤ ਕੀਤੇ ਆ। ਠੀਕ ਹੈ ਜੀ। ਤੇ ਲਿੰਗਰਾਜ ਮੰਦਿਰ ਆ ਜਿਹੜਾ, ਠੀਕ ਹੈ, ਇਹ ਰਾਜ ਮਹਿੰਦਰ ਵਰਮਨ ਜਿਹੜਾ ਪਹਿਲਾ ਦਰਕਸ਼ ਰਾਮ ਵਜੋਂ ਜਾਣਿਆ ਜਾਂਦਾ ਸੀਗਾ, ਵਿੱਚ ਲਿੰਗਰਾਜ ਮੰਦਿਰ ਚਾਲੁਕਿਆ ਰਾਜਿਆਂ ਦੀਆਂ ਸਭ ਤੋਂ ਮਹੱਤਵਪੂਰਨ ਉਦਾਹਰਨਾਂ ਵਿੱਚੋਂ ਇੱਕ ਆ ਲਿੰਗਰਾਜ ਮੰਦਿਰ। ਇਹ ਮੰਦਿਰ ਆ ਜਿਹੜਾ ਲਿੰਗਰਾਜ ਮੰਦਿਰ ਸ਼ਿਵ ਨੂੰ ਸਮਰਪਿਤ ਆ। ਕਿਹਨੂੰ ਸਮਰਪਿਤ ਆ ਜੀ? ਸ਼ਿਵ ਨੂੰ ਸਮਰਪਿਤ ਆ। ਤੇ ਦ੍ਰਵਿੜ ਆਰਕੀਟੈਕਚਰ ਨਾਲ ਤੱਤਾਂ ਨਾਲ ਪ੍ਰਦਰਸ਼ਿਤ ਕੀਤਾ ਹੋਇਆ, ਠੀਕ ਹੈ ਜੀ, ਜਿਸ ਵਿੱਚ ਕਹਿੰਦੇ ਇੱਕ ਉੱਚਾ ਵਿਮਾਨ, ਭਰਪੂਰ ਉਕੀਰੀਆਂ ਹੋਈਆਂ ਪੱਥਰ ਦੀਆਂ ਮੂਰਤੀਆਂ ਵੀ ਸ਼ਾਮਲ ਨੇ, ਠੀਕ ਹੈ ਜੀ। ਤੇ ਭੀਮ ਬੇਟਕਾ ਦੇ ਮੰਦਰ ਨੇ ਜਿਹੜੇ ਸਾਡੇ ਕੋਲੇ ਵੇਂਗੀ ਦੇ ਚਾਲੁਕਿਆ ਨੇ, ਜਿਹੜੇ ਵੇਂਗੀ ਦੇ ਚਾਲੁਕਾਂ ਦੁਆਰਾ ਬਣਾਇਆ ਗਿਆ। ਇੱਕ ਹੋਰ ਮਹੱਤਵਪੂਰਨ ਜਿਹੜਾ ਸਾਡੇ ਕੋਲੇ ਮੰਦਰ ਹੈਗਾ ਗਾ ਸਮਾਲਕੋਟ ਦੇ ਵਿੱਚ ਭੀਮੇਸ਼ਵਰ ਮੰਦਰ ਹੈਗਾ, ਠੀਕ ਹੈ ਜੀ। ਇਹ ਮੰਦਰ ਬਾਹਰੀ ਕੰਧਾਂ ਤੇ ਗੁੰਝਲਦਾਰ ਉਕੀਰੀਆਂ, ਵੱਖ-ਵੱਖ ਦੇਵੀ ਦੇਵਤੇ ਦੀਆਂ ਇਤਿਹਾਸਕ ਘਟਨਾਵਾਂ ਨੇਗੀਆਂ, ਸਾਡੇ ਕੋਲੇ ਸਜਾਵਟ ਦੀਆਂ ਮੂਰਤੀਆਂ ਨੇਗੀਆਂ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਕੀ ਆਉਂਦਾ? ਕੁਮਾਰ ਭੀਮੇਸ਼ਵਰ ਮੰਦਰ ਆ ਜਿਹੜਾ ਸਮਰਾਲਕੋਟ ਵਿੱਚ ਸਥਿਤ ਆ, ਭਗਵਾਨ ਸ਼ਿਵ ਨੂੰ ਸਮਰਪਿਤ ਆ ਤੇ ਪੰਜ ਪੰਚਰਾਮ ਖੇਤਰ ਵਜੋਂ ਇੱਕ ਆ ਜੀ ਇਹ। ਇਸ ਤੋਂ ਬਾਅਦ ਦ੍ਰਵਿੜ ਕਲਾ ਸ਼ੈਲੀ ਦਾ ਇਹ ਨਿਕਾਸੀਦਾਰ ਮੂਰਤੀਆਂ ਮਿਲੀਆਂ ਨੇ। ਇਹ ਤੋਂ ਬਾਅਦ ਜਗਨਨਾਥ ਮੰਦਰ ਆ ਜਿਹੜਾ ਸਾਡੇ ਕੋਲੇ, ਵੇਂਗੀ ਦੇ ਚਾਲੁਕਿਆਂ ਨੇ ਵੀ ਉੜੀਸਾ ਤੇ ਪੁਰੀ ਦੇ ਵਿੱਚ ਜਗਨਨਾਥ ਮੰਦਰ ਦੀ ਨਿਰਮਾਣ ਕਰਵਾਇਆ, ਠੀਕ ਹੈ ਜੀ। ਤੇ ਕਿਹੜੀ ਕਲਾ ਸ਼ੈਲੀ ਦੇ ਵਿੱਚ ਹੈ? ਕਲਿੰਗ ਸ਼ੈਲੀ ਦੀ ਆਰਕੀਟੈਕਟ ਦੇ ਵਿੱਚ ਨਾਲ ਸੰਬੰਧ ਰੱਖਦਾ ਗਾ, ਠੀਕ ਹੈ ਜੀ। ਤੇ ਜਿਨ੍ਹਾਂ ਵਿੱਚ ਵੇਂਗੀ ਦੇ ਚਾਲੁਕਿਆ ਸ਼ਾਮਲ ਨੇ, ਠੀਕ ਹੈ ਜੀ। ਇਹ ਸੀਗਾ ਸਾਡੇ ਕੋਲੇ ਵੇਂਗੀ ਦੇ ਚਾਲੁਕਾਂ ਬਾਰੇ। ਅੱਜ ਜਿਹੜੇ ਇਹਨਾਂ ਦੇ ਮੰਦਰ ਵਗੈਰਾ ਬਣੇ ਹੋਏ ਨੇ ਹਨਾ, ਉਹ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ। ਤੇ ਬਾਹੂਬਲੀ ਦੀ, ਠੀਕ ਹੈ ਜੀ, ਗੁਫਾਵਾਂ, ਭੂਤਨਾਥ ਦਾ ਮੰਦਰ ਹੋ ਗਿਆ, ਪਾਰਵਤੀ ਮੰਦਰ ਹੋ ਗਿਆ, ਠੀਕ ਹੈ, ਬਦਾਮੀ ਦੀਆਂ ਦ੍ਰਵਿੜ ਕਲਾ ਸ਼ੈਲੀ ਹੋ ਗਈ, ਐਹੋਲ ਦੀਆਂ ਗੁਫਾਵਾਂ, ਠੀਕ ਹੈ ਜੀ। ਇਹ ਸਾਰਾ ਸਾਡੇ ਕੋਲ ਇਹਨਾਂ ਨਾਲ ਸੰਬੰਧਿਤ ਨੇ, ਰਾਜਿਆਂ ਬਾਰੇ ਇਹਨਾਂ ਬਾਰੇ ਇੱਥੋਂ ਪਤਾ ਲੱਗਦਾ, ਠੀਕ ਹੈ ਜੀ। ਇਹ ਸੀਗਾ ਚਾਲੁਕਿਆ ਸਾਮਰਾਜ ਦਾ ਵੇਂਗੀ, ਠੀਕ ਆ। ਇਸ ਤੋਂ ਪਹਿਲਾਂ ਜਿਹੜੀ ਵੀਡੀਓ ਪਾਈ ਹੋਈ ਆ ਆਪਣੀ ਚੈਨਲ ਦੇ ਉੱਤੇ ਵਤਾਪੀ ਵਾਲੇ ਚਾਲੁਕਿਆ, ਸਾਊਥ ਇੰਡੀਅਨ ਕਿੰਗਡਮ ਨੇ ਜਿਹੜੇ ਆਪਾਂ ਚੰਗੀ ਤਰ੍ਹਾਂ ਕਰਵਾ ਰਹੇ ਹਾਂ। ਤੇ ਜੇ ਤੁਹਾਨੂੰ ਵਧੀਆ ਲੱਗਦਾ ਤਾਂ ਵੀਡੀਓ ਜ਼ਰੂਰ ਸ਼ੇਅਰ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।